ਭਾਈ ਜੀ ਆਇਆ ਕਰੋ, ਭਾਈ ਜੀ ਆਇਆ ਕਰੋ, ਤੁਸੀਂ ਵਿੱਚ ਚੁਪਹਿਰੇ ਸਾਹਿਬ ਆਇਆ ਕਰੋ, ਤੁਸੀਂ ਵਿੱਚ ਚੁਪਹਿਰੇ ਸਾਹਿਬ ਆਇਆ ਕਰੋ। ਭਾਈ ਜੀ ਆਇਆ ਕਰੋ, ਭਾਈ ਜੀ ਆਇਆ ਕਰੋ, ਤੁਸੀਂ ਵਿੱਚ ਚੁਪਹਿਰੇ ਸਾਹਿਬ ਆਇਆ ਕਰੋ। ਬਾਬਾ ਜੀ ਦੁੱਖ ਕੱਟਦਾ, ਨਾਲੇ ਸੁੱਖ ਵੰਡਦਾ। ਬਾਬਾ ਜੀ ਦੁੱਖ ਕੱਟਦਾ, ਨਾਲੇ ਸੁੱਖ ਵੰਡਦਾ। ਬਾਣੀ ਪੜ੍ਹ ਪੜ੍ਹ ਹਾਜ਼ਰੀ ਲਵਾਇਆ ਕਰੋ, ਬਾਣੀ ਸੁਣ ਸੁਣ ਹਾਜ਼ਰੀ ਲਵਾਇਆ ਕਰੋ, ਸੇਵਾ ਕਰ ਕਰ ਹਾਜ਼ਰੀ ਲਵਾਇਆ ਕਰੋ। ਭਾਈ ਜੀ ਆਇਆ ਕਰੋ, ਭਾਈ ਜੀ ਆਇਆ ਕਰੋ, ਤੁਸੀਂ ਵਿੱਚ ਚੁਪਹਿਰੇ ਸਾਹਿਬ ਆਇਆ ਕਰ, ਤੁਸੀਂ ਵਿੱਚ ਚੁਪਹਿਰੇ ਸਾਹਿਬ ਆਇਆ ਕਰੋ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸਾਨੂੰ ਵਿੱਚ ਸੰਗਤ ਦੇ ਲਿਆਇਆ ਕਰੋ, ਸਾਨੂੰ ਵਿੱਚ ਸੰਗਤ ਦੇ ਲਿਆਇਆ ਕਰੋ।